ਕੌਣ ਤੇਰੇ ਨਾਲ ਤੁਰਿਆ ਤੇ ਕੌਣ ਪਿੱਛੇ ਮੁੜ ਗਿਆ? ਕੀ ਕੀ ਵੇਖਿਆ ਤੂੰ ਤੇ ਤੇਰਾ ਹਸ਼ਰ ਕਿਵੇਂ ਦਾ ਸੀ? ਅਜੇ ਤਾਂ ਤੂੰ ਰਸਤੇ ਵਿੱਚ ਹੈ, ਤੁਰਦੀ ਜਾ ਸਾਡੀ ਬੇਟੀ, ਫਿਰ ਮੰਜ਼ਿਲ ਤੇ ਜਾ ਕੇ ਦੱਸਣਾ ਕਿ ਤੇਰਾ ਸਫ਼ਰ ਕਿਵੇਂ ਦਾ ਸੀ। ਹਾਂਜੀ, ਮੇਰੀ ਮੁਰਾਦ Vinesh Phogat ਇਸ ਦੇਸ਼ ਦੀ ਬੇਟੀ ਤੋਂ ਹੈ। ਪਿਛਲੇ ਕਈ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਚਾਰੇ ਪਾਸੇ Vinesh Phogat, Vinesh Phogat ਦਾ ਜ਼ਿਕਰ ਹੋ ਰਿਹਾ ਹੈ। ਅੱਜ ਪਤਾ ਲੱਗਿਆ ਕਿ 100 ਗ੍ਰਾਮ ਭਾਰ ਇੰਨਾ ਭਾਰੀ ਪੈ ਸਕਦਾ। ਕੀ ਹੁੰਦਾ 100 ਗ੍ਰਾਮ ਵਜ਼ਨ? ਪਰ ਕੀ ਉਹ ਰਾਜਨੀਤੀ ਦਾ ਸ਼ਿਕਾਰ ਹੋਈ ਜਾਂ ਵਾਕਈ 100 ਗ੍ਰਾਮ ਭਾਰ ਦਾ ਸ਼ਿਕਾਰ ਹੋਈ, ਇਹ ਅਸੀਂ ਕੁਝ ਨਹੀਂ ਕਹਿ ਸਕਦੇ। ਪਰ ਇੱਕ ਗੱਲ ਸਾਬਿਤ ਹੈ ਕਿ ਉਸ ਦੇਸ਼ ਦੀ ਬੇਟੀ ਨੇ ਲੱਖਾਂ, ਹਜ਼ਾਰਾਂ, ਕਰੋੜਾਂ ਕੁੜੀਆਂ ਦੇ ਦਿਲਾਂ ਦੀ ਧੜਕਣ, ਉਹਨਾਂ ਦਾ ਪ੍ਰੇਰਨਾ ਸਰੋਤ ਬਣੀ ਹੈ, ਉਹਨਾਂ ਦੇ ਲਈ ਪ੍ਰੇਰਨਾਦਾਇਕ ਬਣੀ ਹੈ, ਉਹ ਇੱਕ ਨਾਇਕ ਬਣੀ ਹੈ। ਜੋ ਕਹਿ ਸਕਦੇ ਹਾਂ ਕਿ ਇੱਜ਼ਤ ਉਸਨੇ ਇਸ ਤਰ੍ਹਾਂ ਉਸ ਨੂੰ ਮਿਲੀ ਹੈ, ਉਹ ਸ਼ਾਇਦ ਮੈਡਲ ਮਿਲਣ ਤੋਂ ਬਾਅਦ ਵੀ ਨਾ ਮਿਲਦੀ, ਕਿਉਂਕਿ ਇਹ ਉਹੀ Vinesh Phogat ਹੈ ਜਿਸਨੇ ਮੀਡੀਆ ਨੂੰ ਬਰਦਾਸ਼ਤ ਕੀਤਾ, ਸਿਆਸਤਦਾਨਾਂ ਨੂੰ ਬਰਦਾਸ਼ਤ ਕੀਤਾ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹਨੂੰ ਥੱਲੇ ਸਿੱਟਣਾ ਚਾਹਿਆ, ਉਹਨਾਂ ਦੇ ਨਾਲ ਲੜਾਈ ਜਿੱਤਣ ਤੋਂ ਬਾਅਦ ਓਲੰਪਿਕਸ ਦੇ ਵਿੱਚ ਜਾ ਕੇ ਵਰਲਡ ਦੀ ਨੰਬਰ 1 ਖਿਡਾਰਨ, ਜਿਹੜੀ ਕਹਿੰਦੀ ਸੀ ਕਿ ਅੱਜ ਤੱਕ 0-82 ਦਾ ਉਹਦਾ ਰਿਕਾਰਡ ਹੈ, ਕਦੇ ਕੋਈ ਇੰਟਰਨੈਸ਼ਨਲ ਲੜਾਈ ਨਹੀਂ ਹਾਰੀ, ਉਹਨੂੰ ਚਿੱਤ ਕਰਨਾ, ਉਹਦਾ ਘੋਗਾ ਚਿੱਤ ਕਰ ਦੇਣਾ, ਇਹ ਹੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਸੋ ਇਸ ਸਭ ਚੀਜ਼ਾਂ ਦਾ ਸ਼ਿਕਾਰ ਦੇਸ਼ ਦੀ ਬੇਟੀ ਸਾਰਿਆਂ ਦੇ ਲਈ ਅੱਜ ਹੀਰੋ ਹੈ। ਸਾਡਾ ਸਿਰ ਝੁਕਦਾ ਉਹਦੇ ਲਈ, ਅਸੀਂ ਉਹਨੂੰ ਨਤਮਸਤਕ ਕਰਦੇ ਹਾਂ। ਉਸ ਦਾ ਆਦਰ ਮਾਣ ਸਾਡੇ ਦਿਲਾਂ ਦੇ ਵਿੱਚ ਹੋਰ ਵੀ ਵਧਿਆ। ਇੱਕ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਉਸ ਨੂੰ ਡੁਬੋਣਾ ਚਾਹੁੰਦੇ ਸੀ, ਜਿਹੜੇ ਲੋਕ ਉਹਨੂੰ ਮੱਸਿਆ ਦੀ ਕਾਲੀ ਰਾਤ ਬਣੀ ਹੋਈ ਦੇਖਣਾ ਚਾਹੁੰਦੇ ਸੀ, ਅੱਜ ਉਹ ਪੁੰਨਿਆਂ ਦਾ ਚੰਦ ਬਣ ਕੇ ਚਮਕੀ ਹੈ। ਸਾਨੂੰ ਹਮੇਸ਼ਾ ਇਸ ਬੇਟੀ ਤੇ ਮਾਣ ਰਹੇਗਾ ਤੇ ਬਾਕੀ ਸਾਰੇ ਹਿੰਦੁਸਤਾਨੀਆਂ ਦੀ ਤਰ੍ਹਾਂ ਅਸੀਂ ਵੀ ਸਭ, ਮੈਂ ਖੁਦ ਵੀ Vinesh Phogat ਦੇ ਨਾਲ ਹੈ। ਦੇਸ਼ ਦੀ ਬੇਟੀ ਜ਼ਿੰਦਾਬਾਦ, Vinesh Phogat ਜ਼ਿੰਦਾਬਾਦ, ਤੇਰੀ ਕੁਸ਼ਤੀ ਜ਼ਿੰਦਾਬਾਦ।